ਕੁਦਰਤ ਦੇ ਅੱਗੇ ਹਰ ਕੋਈ ਬੇਬਸ ਹੋ ਜਾਂਦਾ ਹੈ। ਕੁਦਰਤ ਦੀ ਤਾਕਤ ਦੇਖ ਕੇ ਹਰ ਕੋਈ ਹੈਰਾਨ ਪਰੇਸ਼ਾਨ ਹੋ ਜਾਂਦਾ ਹੈ। ਬੇਸ਼ੱਕ ਮਨੁੱਖ ਕੁਦਰਤ ਨਾਲ ਖਿਲਵਾੜ ਕਰਦਾ ਹੈ, ਦਰੱਖਤ ਵੱਢ ਵੱਢ ਕੇ, ਪਹਾੜ ਵੱਢ ਕੇ ਸੜਕਾਂ ਚੌੜੀਆਂ ਕੀਤੀਆਂ ਜਾ ਰਹੀਆਂ ਨੇ, ਪਰ ਜਦੋਂ ਕੁਦਰਤ ਆਪਣਾ ਅਸਲ ਰੂਪ ਦਿਖਾਉਂਦੀ ਹੈ, ਫਿਰ ਲਾਸ਼ਾਂ ਨਜ਼ਰ ਆਉਂਦੀਆਂ ਨੇ, ਰੋਣਾ ਨਜ਼ਰ ਆਉਂਦਾ ਹੈ। ਬਸ ਫਿਰ ਇਹੋ ਜਿਹੀਆਂ ਹੀ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ ਸਾਹਮਣੇ ਆਉਂਦੀਆਂ ਨੇ। ਇਹ ਤਸਵੀਰਾਂ ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੀਆਂ ਨੇ, ਜਿੱਥੇ ਲੰਘੇ ਦਿਨੀ ਬੱਦਲ ਫਟਿਆ ਸੀ। ਬੱਦਲ ਫਟਣ ਤੋਂ ਬਾਅਦ ਉੱਥੇ ਹੜ੍ਹ ਵਰਗੀ ਸਥਿਤੀ ਬਣੀ। ਜੋ ਕੁਝ ਪਾਣੀ ਦੇ ਰਾਹ ਵਿੱਚ ਆਇਆ, ਸਭ ਕੁਝ ਵਹਾ ਕੇ ਨਾਲ ਲੈ ਗਿਆ। ਤਕਰੀਬਨ ਹੁਣ ਤੱਕ ਇਸ ਮਾਮਲੇ ਦੇ ਵਿੱਚ ਪੰਜਾਹ ਦੇ ਕਰੀਬ ਮ੍ਰਿਤਕ ਦੇਹਾਂ ਬਰਾਮਦ ਕੀਤੀਆਂ ਗਈਆਂ ਨੇ। ਹੋਰ ਵੀ ਕਈ ਲਾਪਤਾ ਨੇ, ਪਚੱਤਰ ਦੇ ਕਰੀਬ ਲਾਪਤਾ ਦੱਸੇ ਜਾ ਰਹੇ ਨੇ ਲੋਕ। ਫਿਲਹਾਲ ਜੋ ਰੈਸਕਿਊ ਆਪਰੇਸ਼ਨ ਹੈ, ਉਹ ਲਗਾਤਾਰ ਜਾਰੀ ਹੈ। ਫੌਜ ਇਸ ਕੰਮ ਵਿੱਚ ਲੱਗੀ ਹੋਈ ਹੈ, ਐਨਡੀਆਰਐਫ ਇਸ ਕੰਮ ਵਿੱਚ ਹੈ, ਐਸਡੀਆਰਐਫ, ਇੱਥੋਂ ਤੱਕ ਕਿ ਉੱਥੋਂ ਦਾ ਲੋਕਲ ਪ੍ਰਸ਼ਾਸਨ ਵੀ ਇਸ ਸਾਰੇ ਮਾਮਲੇ ਦੇ ਵਿੱਚ ਡਟਿਆ ਹੋਇਆ ਹੈ। ਪਰ ਫਿਰ ਵੀ ਲਗਾਤਾਰ ਇਸ ਸਾਰੇ ਕੰਮ ਦੇ ਵਿੱਚ ਰੁਕਾਵਟਾਂ ਆਉਂਦੀਆਂ ਨੇ, ਕਿਉਂਕਿ ਪਹਾੜੀ ਇਲਾਕਾ ਹੈ ਤੇ ਉਸੇ ਦੌਰਾਨ ਬੱਦਲ ਫਟਿਆ ਹੋਇਆ ਕਿ ਹਰ ਤਰੀਕੇ ਦਾ ਹੜ੍ਹ ਵਰਗੀ ਸਥਿਤੀ ਬਣੀ ਹੋਈ ਹੈ। ਦਰੱਖਤ ਵੱਡੇ ਵੱਡੇ ਹੈ ਜੋ ਹੇਠਾਂ ਤੱਕ ਡਿੱਗੇ ਹੋਏ ਨੇ, ਉਹਨਾਂ ਦੇ ਥੱਲੇ ਲੋਕ ਦੱਬੇ ਗਏ ਨੇ। ਪੂਰੇ ਦੀਆਂ ਪੂਰੀਆਂ ਬਿਲਡਿੰਗਾਂ ਤਬਾਹ ਹੋਈਆਂ ਨੇ, ਗੱਡੀਆਂ, ਘਰ ਸਭ ਕੁਝ ਤਬਾਹ ਹੋਇਆ। ਤਾਂ ਹੁਣ ਇਸ ਸਾਰੇ ਮਾਮਲੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਵੀ ਕਹਿ ਦਿੱਤਾ ਹੈ ਕਿ ਇਸ ਮਾਮਲੇ ਵਿੱਚ ਪੂਰੀ ਨਜ਼ਰ ਬਣਾਈ ਹੋਈ ਹੈ, ਉਹਨਾਂ ਵੱਲੋਂ ਸਾਰੇ ਪਾਸੇ ਧਿਆਨ ਦਿੱਤਾ ਜਾ ਰਿਹਾ ਹੈ। ਜੰਮੂ ਕਸ਼ਮੀਰ ਦੇ ਕਿਸ਼ਤਵਾੜ ਦੇ ਹਾਲਾਤ ਨੇ।